ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਆਪ ਸਾਰਿਆਂ ਦਾ Darshan Singh Sidhu YouTube channel ਤੇ ਸਵਾਗਤ। ਤੇ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਕਣਕ ਸੁਪਰ ਸੀਡਰ ਨਾਲ ਬਿਜਾਈ ਆ, ਤੇ ਇਸ ਵਾਰ ਇਹ ਇੱਕ ਕਿੱਲੇ ਦੇ ਵਿੱਚ ਹਰੀ ਹੋਣ ਦੇ ਵਿੱਚ ਭਾਅ ਰੱਖ ਗਈ ਕਿ ਘੱਟ ਹਰੀ ਹੋਈ ਆ। ਤੇ ਆਪਾਂ ਫਿਰ ਕਈ ਕਿਸਾਨ ਵੀਰਾਂ ਦੀ ਰਾਏ ਲਈ ਸੀ ਵੀ ਇਹਦਾ ਕੀ ਹੱਲ ਕੀਤਾ ਜਾਵੇ, ਤਾਂ ਉਹਨਾਂ ਨੇ ਦੱਸਿਆ ਕਿ ਇਹਨੂੰ ਮਤਲਬ ਪਾਣੀ ਲਗਾ ਦਿਓ ਵੀ ਛਿੱਟਾ ਦੇ ਕੇ ਪਹਿਲਾਂ ਬੀਜ ਦਾ। ਤੇ YouTube 'ਤੇ ਵੀ ਸਰਚ ਕੀਤੀ ਸੀ, YouTube 'ਤੇ ਵੀ ਇਸ ਤਰ੍ਹਾਂ ਦੇ ਹੀ ਦੱਸਿਆ ਗਿਆ ਕਿ ਕਣਕ ਦੇ ਬੀਜ ਦਾ ਛਿੱਟਾ ਦੇ ਕੇ ਪਹਿਲਾਂ ਉਤਦੀ ਇਸ ਨੂੰ ਪਤਲਾ ਪਾਣੀ ਲਗਾ ਦਿੱਤਾ ਜਾਵੇ ਜੋ ਕਿ ਤੁਰੰਤ ਸੁੱਕ ਜਾਵੇ। ਤੇ ਆਪਣੇ ਪਾਣੀ ਇਸ ਤਰ੍ਹਾਂ ਆਪਾਂ ਛਿੱਟਾ ਦੇ ਕੇ ਲਗਾਤਾ ਸੀ, ਤੇ ਅੱਜ 4 ਦਿਨ ਹੋ ਗਏ ਆਪਣਾ ਪਾਣੀ ਲਗਾਏ ਨੂੰ। ਤੇ ਆਪਾਂ ਦੇਖਦੇ ਹਾਂ ਕਿ ਕਣਕ ਦੇ ਜੋ ਦਾਣੇ ਛਿੱਟਾ ਦਿੱਤਾ ਸੀ ਉਹ ਹਰੇ ਹੋ ਰਹੇ ਆ ਕਿ ਨਹੀਂ। ਤੇ ਆਹ ਦੇਖੋ ਜੋ ਕਣਕ ਦੇ ਦਾਣੇ ਆ ਨਵੇਂ, ਤੁਹਾਨੂੰ ਦਿਸ ਰਹੇ ਹੋਣਗੇ ਕਿ ਹਰੇ ਹੋ ਰਹੇ ਆ ਇਹ। ਤੇ ਬਾਕੀ 2-4 ਦਿਨਾਂ ਦੇ ਵਿੱਚ ਹੋਰ ਪਤਾ ਲੱਗੇਗਾ ਕਿ ਜੋ ਪਹਿਲਾਂ ਵੀ ਦਾਣੇ ਸੁੱਕ 'ਚ ਰਹੇ ਆ ਜਾਂ ਹੋਸ਼ੇ ਉੱਪਰ ਰਹੇ ਆ ਬਾਹਰ, ਵੀ ਉਹ ਵੀ ਪਾਣੀ ਲੱਗਣ ਨਾਲ ਹਰੇ ਹੁੰਦੇ ਆ ਕਿ ਨਹੀਂ। ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਤਾਂ ਜੋ ਹੋਰ ਵੀ ਕਿਸੇ ਕਿਸਾਨ ਵੀਰ ਨੂੰ ਇਹ ਸਮੱਸਿਆ ਆਵੇ ਤਾਂ ਉਹ ਇਸ ਤਜਰਬੇ ਤੋਂ ਲਾਭ ਉਠਾ ਸਕੇ। ਤਾਂ ਸਾਥੀਓ, ਧੰਨਵਾਦ।